ਘੁਬਾਇਆ ਪੁਲਿਸ ਵੱਲੋਂ ਨਾਕਾਬੰਦੀ ਕਰ ਬਿਨਾਂ ਨੰਬਰੀ ਮੋਟਰਸਾਈਕਲ ਅਤੇ ਫੋਰ ਵੀਲਰਾਂ ਦੇ ਕੀਤੇ ਚਲਾਨ। ਐਸਐਸਪੀ ਸਰਦਾਰ ਵਰਿੰਦਰ ਸਿੰਘ ਬਰਾੜ Fazilka ਦੀ ਅਗਵਾਈ ਦੇ ਹੇਠ ਅੱਜ ਘੁਬਾਇਆ ਪੁਲਿਸ ਵੱਲੋਂ Fazilka ਫਿਰੋਜ਼ਪੁਰ ਰੋਡ ਤੇ ਨਾਕਾਬੰਦੀ ਕੀਤੀ ਗਈ, ਜਿਸ ਦੌਰਾਨ ਕਈ ਬਿਨਾਂ ਨੰਬਰੀ ਮੋਟਰਸਾਈਕਲ ਅਤੇ ਓਵਰਲੋਡ ਜਾ ਰਹੇ ਫੋਰ ਵੀਲਰਾਂ ਦੇ ਚਲਾਨ ਵੀ ਕੀਤੇ ਗਏ। ਜਾਣਕਾਰੀ ਦਿੰਦੇ ਹੋਏ ਚੌਕੀ ਇੰਚਾਰਜ ਸਰਦਾਰ ਬਲਕਾਰ ਸਿੰਘ ਨੇ ਦੱਸਿਆ ਕਿ ਉਹਨਾਂ ਵੱਲੋਂ ਅੱਜ ਬਿਨਾਂ ਨੰਬਰੀ ਮੋਟਰਸਾਈਕਲਾਂ ਅਤੇ ਓਵਰਲੋਡ ਜਾ ਰਹੇ ਫੋਰ ਵੀਲਰਾਂ ਦੇ ਚਲਾਨ ਕੀਤੇ ਹਨ। ਉਹਨਾਂ ਕਿਹਾ ਕਿ ਸਰਦਾਰ ਵਰਿੰਦਰ ਸਿੰਘ ਬਰਾੜ ਐਸਐਸਪੀ ਦੇ ਹੁਕਮਾਂ ਦੇ ਅਨੁਸਾਰ ਇਹ ਨਾਕਾਬੰਦੀ ਕੀਤੀ ਗਈ ਹੈ, ਜੋ ਅੱਗੇ ਹੁਕਮ ਹੋਣਗੇ ਉਸੇ ਤਰ੍ਹਾਂ ਹੀ ਇਹ ਨਾਕਾਬੰਦੀ ਜਾਰੀ ਰਹੇਗੀ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ ਔਰ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਤੁਸੀਂ ਵੀ ਦੇਖੋ ਇਹ ਤਸਵੀਰਾਂ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਸਾਡੇ Facebook Page ਤੇ ਨਵੇਂ ਹੋ ਤਾਂ ਸਾਡੇ Facebook Page ਨੂੰ ਹੁਣੇ ਫੋਲੋ ਕਰ ਲਓ। ਜੇਕਰ ਸਾਡੇ YouTube channel ਤੇ ਹੋ ਤਾਂ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਹਾਂਜੀ ਸਰ, ਅੱਜ ਘੁਬਾਇਆ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਨਾਕੇਬੰਦੀ ਕੀਤੀ ਗਈ ਹੈ?
ਨਮਸਕਾਰ ਜੀ।
ਜੀ।
ਮਾਨਯੋਗ ਸਾਡੇ ਐਸਐਸਪੀ ਸਾਹਿਬ ਸਰਦਾਰ ਵਰਿੰਦਰ ਸਿੰਘ ਬਰਾੜ ਜੀ ਵੱਲੋਂ 4 ਤੋਂ 6 ਨਾਕਾਬੰਦੀ ਕੀਤੀ ਗਈ ਹੈ ਜੀ।
ਜੀ।
ਇਸ ਦੌਰਾਨ ਟੂ ਵੀਲਰ ਤੇ ਫੋਰ ਵੀਲਰ ਤੇ ਚਲਾਨ ਕੀਤੇ ਗਏ ਹੈ ਜੀ। ਜੋ ਵੀ ਕਾਨੂੰਨ ਦੀ ਉਲੰਘਣਾ ਕਰਦਾ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਜੀ। ਦੇਖਣ ਨੂੰ ਮਿਲਦਾ ਹੈ ਵੀ ਬਹੁਤ ਸਾਰੇ ਅੱਜ ਕੱਲ੍ਹ ਨੌਜਵਾਨ ਮੁੰਡੇ ਨਸ਼ਿਆਂ ਦੇ ਵਿੱਚ ਪੈ ਗਿਆ, ਵਾਇਲੇਸ਼ਨ ਹੋਣ ਦਾ ਵੀ ਖਦਸ਼ਾ ਰਹਿੰਦਾ ਹੈ। ਕੀ ਮੈਸੇਜ ਹੈ ਇਲਾਕਾ ਵਾਸੀਆਂ ਨੂੰ?
ਹੁਣ ਤਾਂ ਉਹਨਾਂ ਨੂੰ ਇਹ ਸਲਾਹ ਹੈ ਜੀ, ਨਸ਼ਿਆਂ ਨੂੰ ਛੱਡ ਕੇ ਗੇਮਾਂ ਵੱਲ ਆਉਣ, ਗਰਾਊਂਡਾਂ 'ਚ ਜਾਣ ਤੇ ਆਪਦੀ ਪ੍ਰੈਕਟਿਸ ਕਰਨ ਤੇ ਨਸ਼ਿਆਂ ਤੋਂ ਦੂਰ ਰਹਿਣ।
ਜੀ। ਕਿੰਨੇ ਚਲਾਨ ਅੱਜ ਟੋਟਲ ਕੀਤੇ ਗਏ ਲਗਭਗ?
ਅੱਜ ਕੁੱਲ 6 ਚਲਾਨ ਕੀਤੇ ਗਏ ਆ ਜੀ, ਟੂ ਵੀਲਰ ਤੇ ਫੋਰ ਵੀਲਰ ਦੇ ਸਰ।
ਜੀ। ਜੀ।